ਹਾਂਜੀ ਦੋਸਤੋ, BaBa property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਏਰੀਏ ਦੇ ਵਿੱਚ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਹ 5.5 ਮਰਲਿਆਂ ਦੇ ਵਿੱਚ ਲਗਭਗ ਬਣੀ ਹੋਈ ਕੋਠੀ। ਸੋ ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ, ਬੜੀ ਸਾਫ਼ ਸੁਥਰੀ ਕੋਠੀ ਆ। ਤੇ ਪੋਰਚ ਦੀ ਗੱਲ ਕਰੀਏ ਤਾਂ ਪੋਰਚ ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ। ਨੋਵਾ ਗੱਡੀ ਲੱਗਣ ਤੋਂ ਬਾਅਦ ਵੀ ਕਾਫੀ ਜਿਹੜੀ ਹੈ ਸਪੇਸ ਬਚ ਜਾਂਦੀ ਹੈ, ਟੂ ਵੀਲਰ ਵੀ ਬੜੇ ਆਰਾਮਦਾਰੀ ਦੇ ਨਾਲ ਲੱਗ ਸਕਦੇ ਆ। ਵੱਡਾ ਗੇਟ ਜਿਹੜਾ ਉਹ ਲੱਗਿਆ ਹੋਇਆ। ਸੋ ਇਹ ਹੈਗਾ ਜੀ ਸਟਾਰਟਿੰਗ ਤੇ ਵਾਸ਼ਰੂਮ 7x7 ਦਾ ਜਿਹੜਾ ਇਹ ਵਾਸ਼ਰੂਮ ਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਵੀ ਬਣਿਆ ਹੋਇਆ। ਤੇ ਆਜੋ ਫਿਰ ਦੇਖਦੇ ਹਾਂ ਇਸ ਕੋਠੀ ਨੂੰ ਅੰਦਰ ਤੋਂ। ਸੋ ਐਂਟਰੀ ਕਰਦੇ ਹਾਂ ਡਰਾਇੰਗ ਰੂਮ ਦੇ ਵਿੱਚ ਤੇ ਡਰਾਇੰਗ ਰੂਮ ਵੀ ਕਾਫੀ ਜਿਹੜਾ ਖੁੱਲ੍ਹਾ ਡੁੱਲਾ ਹੈਗਾ। ਪੱਥਰ ਦੀ ਗੱਲ ਕਰਦੇ ਸੀ ਤਾਂ ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਬਹੁਤ ਹੀ ਸਾਫ਼ ਸੁਥਰੀ ਕੋਠੀ ਆ। ਔਰ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 50 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਸੋਹਣਾ ਏਰੀਆ ਹੈਗਾ, ਬੱਸ ਅੱਡੇ ਦੇ ਨਜ਼ਦੀਕ ਆ ਇਹ ਕੋਠੀ। ਸੋ ਤੁਸੀਂ ਦੇਖ ਸਕਦੇ ਹੋ ਲਗਭਗ 5.5 ਮਰਲਿਆਂ ਦੇ ਵਿੱਚ ਇਹ ਬਣੀ ਹੋਈ ਆ। ਬਹੁਤ ਹੀ ਖੂਬਸੂਰਤ ਜਿਹੜਾ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਆ ਉਹ ਹੋਇਆ ਵੀ ਆ। ਸਾਹਮਣੇ ਰਸੋਈ ਬਣੀ ਹੋਈ ਆ, ਰਸੋਈ ਤੁਸੀਂ ਦੇਖ ਸਕਦੇ ਹੋ, ਕਬਰਡਸ ਜਿਹੜੇ ਆ ਬਹੁਤ ਹੀ ਵਧੀਆ ਅਸੈਸਰੀ ਦੇ ਨਾਲ ਜਿਹੜਾ ਉਹ ਤਿਆਰ ਕੀਤਾ ਹੋਇਆ। ਬਹੁਤ ਹੀ ਵਧੀਆ ਸਰਮੈਕਾ, ਬਹੁਤ ਹੀ ਵਧੀਆ ਅਸੈਸਰੀ ਜਿਹੜੀ ਆ ਉਹ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਸੋ ਕਾਫੀ ਖੂਬਸੂਰਤ ਜਿਹੜੀ ਆ ਰਸੋਈ ਉਹ ਬਣੀ ਹੋਈ ਆ ਤੇ ਕਾਫੀ ਜਿਹੜੀ ਆ ਖੁੱਲ੍ਹੀ ਡੁੱਲੀ ਵੀ ਹੈਗੀ ਆ। ਸੋ ਇਹ ਦੂਸਰਾ ਗੇਟ ਜਿਹੜਾ ਛੋਟਾ ਤੁਸੀਂ ਦੇਖ ਰਹੇ ਹੋ, ਇਹ ਫਰਿੱਜ ਦੇ ਰੱਖਣ ਵਾਸਤੇ ਯਾਨੀ ਕਿ ਗੇਟ ਉਹ ਬਣਿਆ ਹੋਇਆ। ਤੇ ਆਜੋ ਫਿਰ ਦੇਖਦੇ ਹਾਂ ਬੈੱਡਰੂਮ। ਸੋ ਉਸ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵਾਸ਼ਰੂਮ। ਇੱਕ ਵਾਸ਼ਰੂਮ ਆਪਾਂ ਸਟਾਰਟਿੰਗ ਤੇ ਦੇਖਿਆ ਔਰ ਦੂਸਰਾ ਇਹ ਵਾਸ਼ਰੂਮ ਦੋਨੇ ਬੈੱਡਾਂ ਦੇ ਨਾਲ, ਬੈੱਡਰੂਮਾਂ ਦੇ ਨਾਲ ਜਿਹੜਾ ਅਟੈਚ ਹੈਗਾ। ਸੋ ਦੋਨੇ ਬੈੱਡਰੂਮ ਦੇ ਵਿੱਚ ਜਿਹੜਾ ਰੋਸ਼ਨੀ ਦਾ ਉਹ ਵਧੀਆ ਪ੍ਰਬੰਧ ਹੈਗਾ। ਸੋ ਛੋਟਾ ਜਿਹਾ ਕਬਰਡ ਇਸ ਬੈੱਡਰੂਮ ਦੇ ਵਿੱਚ ਵੀ ਬਣਿਆ ਹੋਇਆ ਤੇ ਉੱਪਰ ਜਿਹੜੀ ਆ ਸੈਲਫ ਆ ਜਿਹੜੀ ਕਬਰਡ ਵਾਸਤੇ ਉਹ ਬਣੀ ਹੋਈ ਆ। ਸੋ ਇਸ ਵੇਲੇ ਇਸ ਕੋਠੀ ਦੇ ਵਿੱਚ ਕੋਈ ਬਲਬ ਨਹੀਂ ਜਗ ਰਿਹਾ, ਲੇਕਿਨ ਰੋਸ਼ਨੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਦਿਨੇ ਬਲਬ ਜਗਾਉਣ ਦੀ ਲੋੜ ਨਹੀਂ। ਸੋ ਲਾਈਟ ਵੈਸੇ ਹੈ ਵੀ ਨਹੀਂ ਗੀ, ਤਾਂ ਇਸ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਹਨੇਰੇ ਦਾ ਸਾਹਮਣਾ ਵੀ ਕਰਨਾ ਪੈਣਾ। ਸੋ ਇਸ ਬੈੱਡਰੂਮ ਦੇ ਵਿੱਚ ਕਬਰਡ ਬਣਿਆ ਹੋਇਆ, ਇੱਕ ਜਿਹੜਾ ਸਟੋਰ ਆ ਉਹ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ।
ਇਸ ਬੈੱਡਰੂਮ ਦੇ ਵਿੱਚ ਸਟੋਰ ਦਿੱਤਾ ਹੋਇਆ ਇੱਕ ਔਰ ਇੱਕ ਜਿਹੜਾ ਕਾਬੜ ਬਣਿਆ ਹੋਇਆ। ਸੋ ਲੌਬੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਲੌਬੀ ਵੀ ਆ, ਤੁਸੀਂ ਦੇਖ ਸਕਦੇ ਹੋ। ਸੋ ਇਹ ਆਪਾਂ ਰਸੋਈ ਦੇਖੀ, ਸਾਹਮਣੇ ਡਰਾਇੰਗ ਰੂਮ ਆ ਤੇ ਆਜੋ ਫਿਰ ਇੱਕ ਝਾਤ ਜਿਹੜੀ ਆ ਫਸਟ ਫਲੋਰ ਤੇ ਮਾਰਦੇ ਆ। ਸੋ ਪੌੜੀਆਂ ਦੇ ਵਿੱਚ ਵੀ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਇੱਕ ਬੈੱਡਰੂਮ ਉੱਪਰ ਬਣਿਆ ਹੋਇਆ, ਪਾਰਟੀਸ਼ਨ ਨਹੀਂ ਕੀਤੀ, ਲੇਕਿਨ ਬੈੱਡਰੂਮ ਇੱਕ ਪੂਰਾ ਜਿਹੜਾ ਉੱਪਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਪੱਥਰ ਲੱਗਿਆ ਹੋਇਆ। ਔਰ ਇੱਕ ਬੈੱਡਰੂਮ ਜਿਹੜਾ ਪੂਰਾ ਉਹ ਬਣਿਆ ਹੋਇਆ। ਸੋ ਇਹ ਹੈਗਾ ਜੀ ਉੱਪਰਲਾ ਦ੍ਰਿਸ਼, ਆਸੇ-ਪਾਸੇ ਦੀ ਰਿਹਾਇਸ਼ ਤੁਸੀਂ ਦੇਖ ਸਕਦੇ ਹੋ। ਸੋ ਇਸ ਕੋਠੀ ਦੀ ਜਿਹੜੀ ਡਿਮਾਂਡ ਆ ਉਹ 50 ਲੱਖ ਰੁਪਈਆ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।